ਕਿਸੇ ਦਾ ਢੋਲ ਆਪਣੇ ਗਲ 'ਚ ਪਾ ਕੇ ਬਜਾਉਣਾ। ਯਾਰ, ਤੁਸੀਂ ਵੀ ਸੋਚਦੇ ਹੋ ਕਿ ਫੋਰਐਵਰ ਬਿਜ਼ਨਸ ਵਿੱਚ ਢੋਲ ਕਿੱਥੋਂ ਆ ਗਿਆ? ਹਾਂਜੀ, ਆ ਗਿਆ। ਇਹ ਢੋਲ ਉਹਨਾਂ ਸਭ ਦੇ ਗਲਾਂ 'ਚ ਆ ਜੋ ਕਹਿੰਦੇ ਆ ਫੋਰਐਵਰ ਮੇਰੇ ਚਾਚੇ ਦੇ ਮੁੰਡੇ ਨੇ, ਅੰਕਲ ਨੇ, ਆਂਟੀ ਨੇ, ਮੇਰੀ ਰਿਸ਼ਤੇਦਾਰੀ ਦੇ ਵਿੱਚ ਮੇਰੇ ਫਰੈਂਡ ਸਰਕਲ ਨੇ, ਮੇਰੇ ਭੂਆ ਨੇ, ਫੁੱਫੜ ਨੇ, ਹਰ ਇੱਕ ਬੰਦੇ ਨੇ ਫੋਰਐਵਰ ਕਰਕੇ ਛੱਡੀ ਹੈ। ਸਿੱਧੀ ਜੀ ਗੱਲ ਆ, ਠੀਕ ਆ? ਜਿਹੜੇ ਤੁਹਾਨੂੰ ਇਹ ਚੀਜ਼ਾਂ ਕਹਿ ਦਿੰਦੇ ਆ, ਕਿਸੇ ਵੀ ਤਰ੍ਹਾਂ ਦਾ ਇਦਾਂ ਦਾ ਐਕਸਕਿਊਜ਼ ਲਗਾਉਂਦੇ ਆ, ਠੀਕ ਆ? ਸੋ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਆ, ਉਹਨਾਂ ਨੇ ਫੋਰਐਵਰ ਕਰਕੇ ਛੱਡੀ ਆ, ਕਿਉਂ ਛੱਡੀ ਆ? ਉਹਨਾਂ ਤੁਸੀਂ ਇਹ ਕੁਐਸਚਨ ਕੀਤਾ ਕਿ ਤੁਸੀਂ ਕਿਉਂ ਛੱਡੀ ਆ? ਸੱਚ ਦੱਸਣ ਦੀ ਹਿੰਮਤ ਹੀ ਨਹੀਂ ਹੁੰਦੀ ਕਿਸੇ ਦੀ। ਕੋਈ ਬੰਦਾ ਆਪਦੀ ਗਲਤੀ ਥੋੜੀ ਦੱਸੂਗਾ ਕਿ ਮੈਂ ਆਪਦੀ ਗਲਤੀ ਕਾਰਨ ਛੱਡੀ ਆ। ਹਮੇਸ਼ਾ ਬੰਦਾ ਦੂਜੇ ਤੇ ਇਲਜ਼ਾਮ ਪਾ ਦਿੰਦਾ ਗਾ, ਠੀਕ ਆ? ਸੋ ਮੇਰੇ ਅਕੋਰਡਿੰਗ ਇਹ ਲੋਕਾਂ ਨੂੰ ਫੋਰਐਵਰ ਬਾਰੇ ਜ਼ੀਰੋ ਨੌਲੇਜ ਹੁੰਦੀ ਆ, ਜ਼ੀਰੋ ਐਕਸਪੀਰੀਅੰਸ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਉਹਨਾਂ ਨੇ ਜਸਟ ਸੁਣੀ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕੀਤਾ ਹੁੰਦਾ ਨਾ, ਠੀਕ ਆ? ਉਹ ਸਿਰਫ ਤੁਹਾਨੂੰ ਉਹ ਗੱਲਾਂ ਦੱਸਦਾ ਜਿਹੜੀ ਉਹਨਾਂ ਨੇ ਸੁਣੀਆਂ ਹੁੰਦੀਆਂ ਨੇ, ਠੀਕ ਆ? ਸੋ ਮੈਂ ਤੁਹਾਨੂੰ ਇਹੀ ਚੀਜ਼ ਕਹਿਣਾ ਚਾਹੁੰਦੀ ਆ, ਅਗਰ ਕੋਈ ਵੀ ਬੰਦਾ ਫੋਰਐਵਰ ਬਿਜ਼ਨਸ ਨੂੰ ਸਟਾਰਟ ਕਰਨਾ ਚਾਹੁੰਦਾਗਾ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਦਮ ਤੇ ਨੌਲੇਜ ਲਓ, ਠੀਕ ਆ? ਨੌਲੇਜ ਕਿਸ ਚੀਜ਼ ਦੀ? ਕੰਪਨੀ ਪ੍ਰੋਫਾਈਲ ਬਾਰੇ A to Z search out ਕਰੋ, ਕੰਪਨੀ ਬਾਰੇ, ਪ੍ਰੋਡਕਟ, ਕੰਪਨੀ ਦੇ ਪ੍ਰੋਡਕਟਸ ਬਾਰੇ A to Z knowledge ਲਓ, then marketing plan ਬਾਰੇ ਨੌਲੇਜ ਲਓ। ਅਗਰ ਤੁਹਾਨੂੰ ਪ੍ਰੋਪਰ ਤਰੀਕੇ ਨੌਲੇਜ ਹੋ ਜਾਂਦੀ ਆ, ਫਿਰ ਤੁਸੀਂ Forever Living Product business ਨੂੰ ਸਟਾਰਟ ਕਰ ਸਕਦੇ ਹੋ। ਹਾਂਜੀ, ਫੋਰਐਵਰ ਨਹੀਂ ਕਿਸੇ ਨੂੰ ਛੱਡਦੀ, ਬਟ ਲੋਕ ਫੋਰਐਵਰ ਨੂੰ ਛੱਡਦੇ ਆ। ਕਿਉਂ ਛੱਡਦੇ ਆ? ਕਿਉਂਕਿ ਫੋਰਐਵਰ ਹਰ ਇੱਕ ਬੰਦੇ ਤੋਂ ਦੋ ਚੀਜ਼ਾਂ ਮੰਗਦੀ ਹੈ। ਕਿਹੜੀਆਂ ਕਿਹੜੀਆਂ ਦੋ ਚੀਜ਼ਾਂ ਮੰਗਦੀ ਹੈ? ਸਬਰ ਤੇ ਮਿਹਨਤ, ਜਿਹੜੀ ਕਿ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਅਗਰ ਤੁਸੀਂ ਮੇਰੇ ਨਾਲ ਫੋਰਐਵਰ ਬਿਜ਼ਨਸ ਨੂੰ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਕੰਟੈਕਟ ਨੰਬਰ ਆ ਰਿਹਾ, ਉੱਥੇ ਜਾ ਕੇ ਮੈਨੂੰ ਕਾਲ ਕਰ ਸਕਦੇ ਹੋ ਐਂਡ ਮੇਰੇ ਤੋਂ ਇੱਕ ਰਾਈਟ ਇਨਫੋਰਮੇਸ਼ਨ ਲੈ ਸਕਦੇ ਹੋ। ਓਕੇ।